ਜਲਾਲਾਬਾਦ ਦੇ ਕਈ ਪਿੰਡਾਂ ਦੇ ਵਿੱਚ ਪਹੁੰਚਿਆ ਹੜ੍ਹਾਂ ਦਾ ਪਾਣੀ, ਫਿਰ ਤੋਂ ਖਤਰੇ ਦੇ ਵਿੱਚ ਕਿਸਾਨੀ। ਜਲਾਲਾਬਾਦ ਦੇ ਕਈ ਪਿੰਡਾਂ ਦੇ ਵਿੱਚ ਫਿਰ ਤੋਂ ਹੜ੍ਹਾਂ ਦਾ ਪਾਣੀ ਆਉਣਾ ਸ਼ੁਰੂ ਹੋ ਗਿਆ ਹੈ। ਇਹ ਤਸਵੀਰਾਂ ਤੁਹਾਨੂੰ ਪਿੰਡ ਚੱਕ ਖੀਵਾ ਦੀ ਢਾਣੀ ਬਚਨ ਸਿੰਘ ਤੋਂ ਦਿਖਾ ਰਿਹਾ, ਜਿੱਥੇ ਬੀਤੇ ਦਿਨ ਤੋਂ ਪਾਣੀ ਆਉਣਾ ਸ਼ੁਰੂ ਹੋ ਗਿਆ ਹੈ। ਇਹ ਤਸਵੀਰਾਂ ਤੁਹਾਨੂੰ ਸੋਲਾਂ ਅਗਸਤ ਦੋ ਹਜ਼ਾਰ ਪੱਚੀ ਟਾਈਮ ਸਾਢੇ ਨੌ ਵਜੇ ਦੀਆਂ ਰਿਕਾਰਡ ਕੀਤੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਪਾਣੀ ਦੀ ਸਥਿਤੀ ਅਜੇ ਕੰਟਰੋਲ ਦੇ ਵਿੱਚ ਹੈ, ਪਰ ਫਿਰ ਵੀ ਇਹ ਜੋ ਰੋਡ ਅੱਗੇ ਖੇਤਾਂ ਨੂੰ ਜਾਂਦਾ ਹੈ, ਇਸ ਤੋਂ ਪਾਣੀ ਕ੍ਰੋਸ ਹੋਣਾ ਸ਼ੁਰੂ ਹੋ ਗਿਆ ਔਰ ਕਈ ਪਾਸੇ ਜੋ ਕਿ ਝੋਨੇ ਦੀ ਫਸਲ ਡੁੱਬ ਵੀ ਚੁੱਕੀ ਹੈ। ਜੇ ਗੱਲ ਕਰੀਏ ਅੱਗੇ ਤਾਰਬੰਦੀ ਦੇ ਨਜ਼ਦੀਕ, ਤਾਂ ਕਈ ਖੇਤ ਪਾਣੀ ਦੀ ਮਾਰ ਦੇ ਹੇਠ ਆ ਹੀ ਚੁੱਕੇ ਹਨ। ਦੂਸਰੇ ਪਾਸੇ ਅੱਗੇ ਬੋਬ ਗੱਟੀ ਯਾਰੋ ਨੂੰ ਜਾਂਦੀ ਸੜਕ ਦੇ ਨਜ਼ਦੀਕ ਪਾਣੀ ਪਹੁੰਚ ਚੁੱਕਿਆ ਹੈ, ਪਰ ਅਜੇ ਕੁਝ ਖਤਰੇ ਤੋਂ ਬਾਹਰ ਹਨ। ਪਰ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਜਲਦੀ ਤੋਂ ਜਲਦੀ ਇਸ ਇਲਾਕੇ ਦਾ ਦੌਰਾ ਕੀਤਾ ਜਾਵੇ ਔਰ ਬਣਦੀ ਮਦਦ ਕਿਸਾਨਾਂ ਦੀ ਕੀਤੀ ਜਾਵੇ। ਆਹ ਜੋ ਰੋਡ ਤੁਸੀਂ ਦੇਖ ਰਹੇ ਹੋ, ਪਿਛਲੇ ਦੋ ਹਜ਼ਾਰ ਤੇਈ ਦੇ ਵਿੱਚ ਇਸ ਰੋਡ ਤੋਂ ਉੱਪਰ ਕ੍ਰੋਸ ਕਰਦਾ ਹੋਇਆ ਪਾਣੀ ਅੱਗੇ ਪਹੁੰਚ ਗਿਆ ਸੀ ਔਰ ਬਿਲਕੁਲ ਤਾਰਬੰਦੀ ਦੇ ਨਾਲ ਬਹੁਤ ਸਾਰੇ ਖੇਤ, ਜੋ ਕਿ ਕਾਫੀ ਰਕਬਾ ਤਬਾਹ ਹੋ ਚੁੱਕਿਆ ਸੀ। ਆਹ ਜਿਹੜੀ ਸੜਕ ਤੁਸੀਂ ਦੇਖ ਰਹੇ ਹੋ, ਇਹ ਬੋਪ ਗੱਟੀ ਯਾਰੋਂ ਨੂੰ ਅੱਗੇ ਜਾਂਦੀ ਆ। ਇਸ ਤੇ ਕ੍ਰੋਸ ਕਰਕੇ ਜੋ ਉੱਚੇ ਖੇਤ ਹਨ, ਉਹ ਵੀ ਡੁੱਬ ਚੁੱਕੇ ਸਨ। ਪਰ ਇਸ ਵਾਰ ਅਜੇ ਹੁਣ ਦੇਖਣਾ ਇਹ ਹੋਵੇਗਾ ਕਿ ਪਾਣੀ ਪਿੱਛੋਂ ਕਿੰਨਾ ਛੱਡਿਆ ਜਾਂਦਾ ਹੈ, ਕਿਸ ਤਰ੍ਹਾਂ ਛੱਡਿਆ ਜਾਂਦਾ ਹੈ, ਘੱਟ ਮਾਤਰਾ 'ਚ ਛੱਡਿਆ ਜਾਂਦਾ ਹੈ, ਉਸ ਦੇ ਹਿਸਾਬ ਨਾਲ ਹੀ ਅੱਗੇ ਸਥਿਤੀ ਬਣੀ ਰਹੇਗੀ।